10 ਅਗਸਤ 2025 ਨੂੰ ਜ਼ਿਲ੍ਹਾ ਰੂਪਨਗਰ ਦੇ ਵੱਖ-ਵੱਖ ਸਕੂਲਾਂ ਦੀਆਂ 15 ਨਾਟਕ ਟੀਮਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮਹਾਂ ਨਾਟਕ ਮੁਕਾਬਲਿਆਂ ਵਿੱਚ ਹਿੱਸਾ ਲਿਆ। ਪ੍ਰੋਗਰਾਮ ਦੀ ਸ਼ੁਰੂਆਤ ਡਿਪਟੀ ਕਮਿਸ਼ਨਰ ਰੂਪਨਗਰ ਵਰਜੀਤ ਵਾਲੀਆ ਅਤੇ ADC madam Chandra Soni IAS ਵੱਲੋਂ ਜੋਤੀ ਪ੍ਰਜਵਲਣ ਰਾਹੀਂ ਕੀਤੀ ਗਈ। ਇਸ ਸਮਾਗਮ ਵਿੱਚ ਮਨੀਸ਼ ਸਿਸੋਦੀਆ ਨੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਕੇ ਇਸ ਮੁਹਿੰਮ ਬਾਰੇ ਕਿਹਾ ਕਿ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਨਸ਼ਿਆਂ ਖਿਲਾਫ ਸਿਰਫ ਗੱਲਾਂ ਰਾਹੀਂ ਨਹੀਂ, ਬਲਕਿ ਨਾਟਕਾਂ ਰਾਹੀਂ ਬੱਚਿਆਂ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਪੂਰੇ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਰਾਹੀਂ ਆਮ ਜਨਤਾ ਨੂੰ ਜਾਗਰੂਕ ਕੀਤਾ ਜਾਵੇਗਾ। SDM Sanjeev Kumar ਅਨੁਸਾਰ ਨਸ਼ੇ ਦੇ ਨਾਂ ਤੇ ਨਕਾਰਾਤਮਕਤਾ ਦੀ ਹਾਮੀ ਭਰਦਾ ਅਤੇ ਸ਼ਾਹ ਹਨੇਰੇ ਦੀ ਗੱਲ ਕਰਦਾ ਹੈ। ਇਸ ਲਈ ਨਸ਼ਾ ਚੰਗਾ ਕਿਵੇਂ ਹੋ ਸਕਦਾ ਹੈ, ਜਿਹੜੇ ਸ਼ਬਦਾਂ ਦਾ ਅਰਥ ਹੀ ਮਾੜਾ ਹੋਵੇ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦ੍ਰਿਸ਼ ਪਹਿਲਾ, ਜਿਸ ਵਿੱਚ ਅਸੀਂ ਵੇਖਾਂਗੇ ਕਿ ਕਿਸ ਤਰ੍ਹਾਂ ਨਸ਼ੇ ਕਰਨ ਵਾਲੇ ਵਿਅਕਤੀਆਂ ਨੂੰ ਨਸ਼ੇ ਦੀ ਤੋੜ ਲੱਗਦੀ ਹੈ। ਤੇਰੇ ਵਿੱਚ ਰੰਗਾ ਕੋਈ ਛੱਡਿਆ,
ਓ ਬਾਈ, ਦੇਖੀਂ, ਅੱਜ ਤਾਂ ਆ ਵੀ ਖਤਮ ਹੋ ਗਈ ਬਾਈ। ਬਾਈ, ਓ ਬਾਈ, ਉੱਠ। ਬਾਈ, ਦੇਖੀਂ ਧਿਆਨ ਨਾਲ। ਬਾਈ, ਬੈਠ ਇੱਥੇ। ਬਾਈ, ਅੱਜ ਦਾ ਤਾਂ ਕਰ ਲੈ ਹੀਲਾ, ਅੱਜ ਤਾਂ ਬੜੀ ਤੋੜ ਲੱਗੀ ਆ, ਸਰੀਰ ਟੁੱਟਿਆ ਜਾ ਰਿਹਾ ਏ।
ਓ ਬਾਈ, ਮੈਂ ਕੀ ਕਰਾਂ ਹੀਲਾ? ਮੇਰੇ ਕੋਲ ਤਾਂ ਆਪ ਨਹੀਂ ਕੁਝ ਹੈਗਾ।
ਬਾਈ, ਅੱਜ ਤਾਂ ਛਿੰਦਾ ਬਾਈ ਵੀ ਨਹੀਂ ਆਇਆ।
ਓ ਹਾਂ, ਉਹ ਵੀ ਨਹੀਂ ਆਇਆ। ਲੈ, ਆ ਗਿਆ ਉਹ ਵੀ। ਓ ਬਾਈ।
ਆ ਰੰਗਲੇ ਪੰਜਾਬ ਦੀ ਇਹ ਰੰਗਲੀ ਭੈਣੇ, ਆ ਰੰਗਾਂ ਵਾਲੀ ਉਮਰ, ਤੇਰੇ ਸਿਰ ਤੇ ਚਿੱਟੀ ਚੁੰਨੀ।
ਵੇ ਜਿਉਣ ਜੋਗਿਆ, ਮਹਿੰਦੀ ਦਾ ਰੰਗ ਵੀ ਨਹੀਂ ਸੀ ਉਤਰਿਆ। ਬਾਹਰ ਚੂੜਾ ਸੀ, ਮੇਰਾ ਸਾਈਂ ਤਾਂ ਨਸ਼ੇ ਨੇ ਖਾ ਲਿਆ। ਮੇਰੀ ਜ਼ਿੰਦਗੀ ਦਾ ਬੇੜਾ ਖਾ ਗਈ। ਆ ਮੈਂ ਮਰ ਗਈ, ਮੈਂ ਮਰ ਗਈ।
ਹਾਏ ਰੱਬਾ, ਇਹਨਾਂ ਨਸ਼ਿਆਂ ਨੇ ਤਾਂ ਸਾਡੀ ਜਵਾਨੀ ਵੀ ਰੋਲ ਕੇ ਰੱਖ ਦਿੱਤੀ ਹੈ। ਹਾਂ ਬੇਬੇ, ਹਾਂ, ਬੇਬੇ।